ਦੋਸਤੋ ਅਖੀਰ ਸਿੱਧੂ ਮੂਸੇਵਾਲੇ ਦੀ ਕੀਤੀ ਗਈ ਦਿਨ ਦਿਹਾੜੇ ਹੱਤਿਆ ਦਾ ਨਾ ਸੱਚ ਭਗਵੰਤ ਮਾਨ ਦੀ ਸਰਕਾਰ ਨੇ ਸੁਪਰੀਮ ਕੋਰਟ ਵਿੱਚ ਕਬੂਲ ਲਿਆ ਹੈ ਪਹਿਲਾਂ ਤਾਂ 2 ਸਾਲ ਬੋਲੇ ਹੀ ਨਹੀਂ ਸਭ ਨੇ ਬੜਾ ਸ਼ੋਰ ਮਚਾਇਆ ਕਿ ਇਹਦੀ ਹੱਤਿਆ ਦਾ ਜ਼ਿੰਮੇਵਾਰ ਭਗਵੰਤ ਮਾਨ ਦੀ ਸਰਕਾਰ ਉਹਦੇ ਮੂਰਖਟਾਈ ਬੰਦੇ ਜਿਨ੍ਹਾਂ ਨੇ ਜਦੋਂ ਉਹਦੀ ਸਿਕਿਉਰਿਟੀ ਵਿਦਡਰਾ ਕੀਤੀ ਬਲਤੇਜ ਪੰਨੂ ਵਰਗਿਆਂ ਨੇ ਆਪਣੇ ਸੋਸ਼ਲ ਮੀਡੀਆ ਤੋਂ ਤੇ ਫਲਾਂਟ ਕੀਤੀ ਕਿ ਸਿੱਧੂ ਮੂਸੇਵਾਲੇ ਦੀ ਹੱਤਿਆ ਅਸੀਂ ਹਟਾ ਦਿੱਤੀ ਜਾਂ ਘਟਾ ਦਿੱਤੀ ਹੈ ਭਗਵੰਤ ਮਾਨ ਨੇ ਆਪਣੇ ਆਫੀਸ਼ੀਅਲ ਪੇਜ ਤੇ ਸ਼ੇਅਰ ਕੀਤਾ ਆਮ ਆਦਮੀ ਪਾਰਟੀ ਨੇ ਆਪਣੇ ਆਫੀਸ਼ੀਅਲ ਪੇजेस ਤੇ ਸ਼ੇਅਰ ਕੀਤਾ ਨਤੀਜਾ ਇਹ ਹੋਇਆ ਕਿ 24 ਘੰਟਿਆਂ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਜਿਹੜੇ ਕਾਤਲ ਸੀ ਉਹਨਾਂ ਨੇ ਉਹ ਪਹਿਲੇ ਸ਼ਹਿਰ ਤੇ ਬੈਠੇ ਹੋ ਸੀ ਗੈਂਗਸਟਰਸ ਔਰ ਸ਼ੂਟਰਸ ਉਹਨਾਂ ਨੇ ਉਹਦੀ ਦਿਨ ਦਿਹਾੜੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ 2 ਸਾਲ ਤੋਂ ਸਰਦਾਰ ਬਲਕੌਰ ਸਿੰਘ ਔਰ ਉਹਦੀ ਮਾਤਾ ਚਰਨ ਗੌਰ ਅੰਗਰੇਜ਼ੀ ਚ ਕਹਿੰਦੇ ਆ ਵੀ ਰਨਿੰਗ ਫਰੋਮ ਪਿੱਲਰ ਟੂ ਪੋਸਟ ਥਾਂ ਥਾਂ ਤੱਕੇ ਖਾਰੇ ਨੇ ਜਿਹੜੇ ਕਾਤਲ ਨੇ ਉਹ ਜੇਲ੍ਹਾਂ ਚੋਂ ਇੰਟਰਵਿਊ ਆ ਦੇ ਰਹੇ ਨੇ ਚਲਾਨ ਹਲੇ ਤੱਕ ਪੁਖਤਾ ਪੇਸ਼ ਨਹੀਂ ਕਰ ਸਕੀ ਸਜ਼ਾ ਉਹਨਾਂ ਉਹਨਾਂ ਨੂੰ ਸਜ਼ਾ ਮਿਲਣ ਦਾ ਮੈਨੂੰ ਨਹੀਂ ਲੱਗਦਾ ਕੋਈ ਨੇੜੇ ਤੇੜੇ ਵੀ ਕੋਈ ਸੰਕੇਤ ਆ ਰਹੇ ਨੇ ਉਲਟਾ ਜਿਹੜਾ ਵੀਥ ਇਅਰ ਉਹਨਾਂ ਵਿੱਚੋਂ ਇੱਕ ਚਲਾਨ ਚ ਇੱਕ ਨਾਮਜਦ ਬੰਦਾ ਪਾਵਾਂ ਗ੍ਰਿਫਤਾਰ ਨਿਕਾ ਜੀਵਨ ਜੋਤ ਮਾਨਸਾ ਉਹਨੂੰ ਆਪਣੇ ਕੈਂਪੇਨ ਦੇ ਵਿੱਚ ਸ਼ਾਮਲ ਕਰਕੇ ਬੜੇ ਜ਼ੋਰ ਨਾਲ ਕਹਿੰਦਾ ਕਿ ਇਹ ਤਾਂ ਜੀ ਸਿਰਫ ਚਲਾਨ ਦੇ ਵਿੱਚ ਹੈ ਇਹ ਕਿਹੜਾ ਕਾਤਲ ਹੈ ਉਹਦੀ ਐਲਓਸੀ ਖੁੱਲੀ ਹੋਈ ਕੇਈ ਕੈਨ ਨੋਟ ਗੋ ਅਬ੍ਰੋਡ ਮਤਲਬ ਕਿ ਉਹਨਾਂ ਨੂੰ ਜਚਾਇਆ ਜਾ ਰਿਹਾ ਵਾ ਕਿ ਅਸੀਂ ਤਾਂ ਕਾਤਲਾਂ ਦੇ ਨਾਲ ਖੜੇ ਆ ਭਗਵੰਤ ਸਿੰਘ ਵੀ ਕਹਿ ਰਿਹਾ ਉਹਦੇ ਮੰਤਰੀ ਮੀਥੇਰ ਰਰ ਗਿਆ ਆ ਕੱਲ ਇਹ ਨਿਊਜ਼ ਆ ਚੁੱਕੀ ਤੁਸੀਂ ਦੇਖ ਲਿਆ ਸਭ ਨੇ ਹੁਣ ਕਿ ਪਹਿਲੀ ਵਾਰ ਪੰਜਾਬ ਸਰਕਾਰ ਨੇ ਕਬੂਲਿਆ ਸੁਪਰੀਮ ਕੋਰਟ ਵੀ ਔਰ ਇੱਥੇ ਬਸ ਨਹੀਂ ਕਬੂਲਿਆ ਦੇਖੋ ਕਿਦਾਂ ਬੀਜੇਪੀ ਵੀ ਨਾਲ ਹੈ ਆ ਤੁਸੀਂ ਪੜੋਗੇ ਇਹ ਆ ਪਹਿਲਾਂ ਇੱਕ ਜਸਟ ਸਕੈਨ ਕਰ ਲਓ ਇਸ ਨਿਊਜ਼ ਨੂੰ ਬਾਕੀ ਮੈਂ ਤੁਹਾਨੂੰ ਪੜ ਕੇ ਸੁਣਾ ਦੇਣਾ कि कह रहे हैं पंजाब सीनियर एडवोकेट जनरल एक्चुअली uh, एडवोकेट जनरल है पंजाब का गुरमिंदर सिंह बिशिश द कोर्ट टू तो स्टे द हाई कोर्ट डायरेक्शन ही पॉइंटेड आउट टू द किलिंग ऑफ सिंगर सिद्धू मूसेवाला सेइंग दैट ही वाज किल्ड टू डेज आफ्टर हिज सिक्योरिटी वाज स्केल्ड डाउन द एजी आल्सो रेफर्ड टू अ रॉकेट प्रोपेल्ड ग्रेनेड अटैक ऑन द इंटेलिजेंस हेडक्वार्टर्स ਜਦੋਂ ਸਭ ਤੋਂ ਇੰਪੋਰਟੈਂਟ ਬੀਜੇਪੀ ਨਾਲ ਜੁੜਦੀ ਲਾਈਨ ਹੈ ਆ ਵਾਲੀ ਲਾਈਨ ਤੁਹਾਨੂੰ ਮੈਂ ਪੜ੍ਹ ਕੇ ਸੁਣਾ ਸੋਲਿਸਟਰ ਜਨਰਲ ਜਿਹੜਾ ਤੁਸ਼ਾਰ ਮਹਿਤਾ ਬੀਜੇਪੀ ਦਾ ਆਦਮੀ ਭਗਵੰਤ ਮਾਨ ਵੱਲੋਂ ਕੀਤੀ ਹੋਈ ਪੁਟੇਸ਼ਨ ਨੂੰ ਪੰਜਾਬ ਗਵਰਨਮੈਂਟ ਦੇ ਕੇਸ ਨੂੰ ਸਪਲੀਮੈਂਟ ਕਰ ਰਿਹਾ ਸੋਲਿਸਟਰ ਜਨਰਲ ਜਨਰਲ ਤੁਸ਼ਾਰ ਮਹਿਤਾ ਆ ਆ ਲਿਖਿਆ ਹੈਗਾ ਵਾ ਸਪਲੀਮੈਂਟਡ ਦੇ ਪੰਜਾਬ ਗਵਰਨਮੈਂਟ ਆ ਕੇਸ ਉਹਨੇ ਕੇਸ ਕੀ ਹੈ ਕਿ ਸਿੱਧੂ ਮੂਸੇਵਾਲਾ ਮਰਜਵੇ ਕੋਈ ਪ੍ਰਵਾਹ ਨਹੀਂ ਹੈ ਭਗਵੰਤ ਨੂੰ لیکن ਭਗਵਾਨ ਕਮਾਨ ਦੇ ਅੱਗੇ ਨਾ ਸਰਕਾਰੀ ਜਿਹੜੀ ਕੋਠੀ ਆ ਚੀਫ ਮਿਨਿਸਟਰ ਦੀ ਦੋ ਸੈਕਟਰ ਚੰਡੀਗੜ੍ਹ ਚ ਉਹਦੇ ਮੋਰੇ ਇੱਕ ਬਹੁਤ ਵੱਡੀ ਸੜਕ ਲੰਘਦੀ ਜਿਹਨੂੰ ਆਪਾਂ ਲੇਕ ਰੋਡ ਕਹਿੰਦੇ ਆ ਇੱਕ ਸਿਰੇ ਤੇ ਲੇਕ ਆ ਇੱਕ ਸਿਰੇ ਤੇ ਮੰਤਰੀਆਂ ਦੀਆਂ ਕੋਠੀਆਂ ਜਿਹੜੀਆਂ ਉਹ ਸੜਕ ਮੋੜ ਕੇ ਚੱਲ ਜਾਂਦੀ ਨਵਾਂ گاؤں ਨੂੰ ਅਤੇ ਹੋਰ ਪਿੰਡਾਂ ਨੂੰ ਉਹ ਪਿਛਲੇ ਕਾਫੀ ਹਰਸੇ ਤੋਂ ਚੀਫ ਮਿਨਿਸਟਰ ਦੀ ਸਿਕਿਉਰਿਟੀ ਦਾ ਬਹਾਨਾ ਬਣਾ ਕੇ ਉਹ ਪਬਲਿਕ ਰੋਡ ਉਹ ਬੰਦ ਕੀਤੀ ਹੋਈ ਸੀ ਕੁਝ ਕੁਝ ਜਿਹੜੇ ਐਕਟਿਵਿਸਟ ਹੁੰਦੇ ਨੇ ਐਨ ਜੀਓਜ਼ ਹੁੰਦੀਆਂ ਨੇ ਉਹਨਾਂ ਨੇ ਜਾ ਕੇ ਜਿਹੜੇ ਸਿਟੀਜ਼ਨਸ ਨੇ ਚੰਡੀਗੜ੍ਹ ਦੇ ਉਹਨਾਂ ਨੇ ਕਿਹਾ ਜਾ ਕੇ ਹਾਈ ਕੋਰਟ ਚ ਕੇ ਇਹ ਕਿੱਥੋਂ ਦਾ ਅਸੂਲ ਹੈ ਕਿ ਇੱਕ ਪਬਲਿਕ ਰੋਡ ਨੂੰ ਇੱਕ ਬੰਦੇ ਦੀ ਸਿਕਿਉਰਿਟੀ ਦੀ ਕਾਰਨ ਬਣਾ ਕੇ ਤੁਸੀਂ ਉਹ ਸੜਕ ਬੰਦ ਕੀਤੀ ਹੈ ਹਾਈ ਕੋਰਟ ਨੇ ਕਾਫੀ ਦਿਨ ਸੁਣਿਆ ਕੇਸ ਹਾਈ ਕੋਰਟ ਨੇ ਕਿਹਾ ਕਿ ਆਪਾਂ ਐਂ ਕਰਦੇ ਆਂ ਇੱਕ ਹਫ਼ਤੇ ਦੇ ਵਾਸਤੇ ਆਪਾਂ ਇੱਕ ਸੜਕ ਖੋਲ ਕੇ ਦੇਖਦੇ ਆਂ ਲੇਕ ਰੋਡ ਚੰਡੀਗੜ੍ਹ ਦੀ ਸਰਕਾਰੀ ਕੂਟੀਆਂ ਬੜੀ ਵੱਡੀ ਸੜਕ ਆ ਮੇਰੇ ਖਿਆਲ 100 180 ਫੁੱਟ ਚੌੜੀ ਸੜਕ ਹੈ ਲੋਕ ਹੀ ਸ਼ੇਅਰ ਕਰਦੇ ਨੇ ਉੱਥੇ ਜਿਹੜੇ ਰਹਿੰਦੇ ਨੇ ਸੈਕਟਰਾਂ ਦੇ ਵਿੱਚ ਲੋ ਉਹਨਾਂ ਨੇ ਕਿ ਆਪਾਂ ਇੱਕ ਹਫ਼ਤਾ ਦੇਖਦੇ ਆਂ ਅਗਰ ਕੋਈ ਹਰਕਤ ਇਸ ਤਰ੍ਹਾਂ ਦੀ ਨਾ ਹੋਈ ਕੋਈ ਨੈਗੇਟਿਵ ਕੋਈ ਇਨਸੀਡੈਂਟ ਨਾ ਹੋਇਆ ਤੇ ਫਿਰ ਆਪਾਂ ਇਸ ਹਾਈ ਕੋਰਟ ਲੇਕਰੋਡ ਨੂੰ ਖੋਲਣ ਦੇ ਪੱਕੇ ਅਰੇਂਜਮੈਂਟ ਪੱਕੇ ਕਰਾਂਗੇ ਹਾਈ ਕੋਰਟ ਦੇ ਚੁਣੌਤੀ ਹਾਈ ਕੋਰਟ ਦੇ ਫੈਸਲੇ ਨੂੰ ਚੁਣੌਤੀ ਦੇਣ ਭਗਵੰਤਮਾਨ ਸਿਕਿਉਰਿਟੀ ਦੇ ਖਾਤਰ ਪੱਛਾ ਸੁਪਰੀਮ ਕੋਰਟ ਗਿਆ ਮਤਲਬ ਜਿਹੜੇ ਅਹਿਮ ਮੁੱਦੇ ਨੇ ਪੰਜਾਬ ਦੇ ਉਹਨਾਂ ਤੇ ਕਦੀ ਇੰਨਾ ਇੰਟਰਸਟ ਨਹੀਂ ਲਿਆ ਭਗਵੰਤਮਾਨ ਨੇ ਖੁਦ ਪਰਸਲੀ ਤੇ ਹਾਈ ਕੋਰਟ ਦੇ ਇਸ ਫੈਸਲੇ ਨੂੰ ਕਿ ਕਿਤੇ ਲੇਕਰੋਡ ਨਾ ਖੁੱਲ ਜਾਏ ਸਰਕਾਰੀ ਚੀਫ ਮਿਨਿਸਟਰ ਦੀ ਰਹਿਸ਼ ਚੰਡੀਗੜ੍ਹ ਵਿਖੇ ਉਹਦੇ ਸਾਹਮਣੇ ਉਹਨੂੰ ਬੰਦ ਕਰਾਉਣ ਵਾਸਤੇ ਸਾਰਾ ਅਮਲਾ ਮੇਰਾ ਖਿਆਲ ਚ ਵਾਪਸ ਚੈੱਕ ਕਰਾਂਗੇ ਸ਼ਾਇਦ ਪ੍ਰਾਈਵੇਟ ਲੋਅਰਸ ਨਾ ਇੰਗੇਜ ਕੀਤੇ ਹੋਣ ਏਜੀ ਤੋਂ ਇਲਾਵਾ ਜਿਹੜਾ ਇਹਨਾਂ ਦਾ ਫੌਜ ਖੜੀ ਕੀਤੀ ਉਹ ਸਰਕਾਰੀ ਵਕੀਲਾਂ ਦੀ ਉੱਥੇ ਸੁਪਰੀਮ ਕੋਰਟ ਜਾ ਕੇ ਮੰਨਤਾ ਖੜਰੇ ਨੇ ਗਿੜਗੜਾ ਰਹੇ ਨੇ ਕਿਤੇ ਸੜਕ ਨਾ ਕਿਤੇ ਖੋਲ ਦਿਓ ਅਗਰ ਉਹ ਸੜਕ ਖੁੱਲ ਜਵੇਗੀ ਤੇ ਭਗਵੰਤ ਕੋਲ ਪੁੱਛਣਾ ਹੋ ਜਾਣਾ 1000 ਬੰਦਾ ਦਾ ਤੇਰੇ ਕੋਲ ਸਿਕਿਉਰਿਟੀ ਦਾ ਵੈਸੀ ਹੈਗਾ ਗੰਦਾ ਦੇ ਤੁਸੀਂ ਉੱਤੇ ਕੰਡੇਦਾਰ ਤਾਰਾ ਲਾਈਆਂ ਉਹ ਹੀ ਆ 5 5 10 10 ਤੁਸੀਂ ਗੇਟ ਲੰਘ ਕੇ ਲੋਕਾਂ ਦੀਆਂ ਆ ਪੂਰੀ ਛਾਨਣੀ ਵਾਂਗੂ ਉਹਦੀ ਤਲਾਸ਼ੀ ਲੈ ਕੇ ਫਿਰ ਤੇਰੇ ਘਰ ਅੰਦਰ ਕੋ ਜਾ ਸਦਾ ਬਲਦਾ ਜਾਂਦਾ ਹੀ ਕੋਈ ਨਹੀਂਗਾ ਤੁਸੀਂ ਕਿਸੇ ਨੂੰ ਬੜਨ ਹੀ ਨਹੀਂ ਦਿੰਦੇ ਤੁਸੀਂ ਕਿਸੇ ਨੂੰ ਮਿਲਦੇ ਹੀ ਨਹੀਂ ਕੋ ਟਾਈਮ ਹੀ ਨਹੀਂ ਦਿੰਦੇ ਪਰ ਜੇ ਕੋ ਚਲੇ ਵੀ ਜਾਊਗਾ ਯਾਰ ਇਹਨਾ ਖਤਰਾ ਪੈ ਗਿਆ ਆਮ ਜੇ ਬੰਦਿਆਂ ਨੂੰ ਜਿਹੜੇ ਕਹਿੰਦੇ ਸੀ ਅਸੀਂ ਤਾਂ ਸੱਤ ਜੇ ਬੰਦੇ ਅਸੀਂ ਤਾਂ ਸਰਕਾਰੀ ਕਹਾਣੀ ਲਵਾਂਗੇ ਅਸੀਂ ਤਾਂ ਕੋਈ ਸਿਕਿਉਰਿਟੀ ਨਹੀਂ ਲਵਾਂਗੇ ਅਸੀਂ ਤਾਂ ਕੋਈ ਸਰਕਾਰੀ ਗੱਡੀ ਨਹੀਂ ਲਵਾਂਗੇ ਮਤਲਬ ਇੱਕ ਚੀਫ ਮਿਨਿਸਟਰ ਦੀ ਕੋਠੀ ਦੇ ਸਾਹਮਣੇ ਪਬਲਿਕ ਰੋਡ ਨੂੰ ਬੰਦ ਕਰਾਉਣ ਵਾਸਤੇ ਖੁਲੌਣ ਲਈ ਨਹੀਂ ਬੰਦ ਕਰਾਉਣ ਵਾਸਤੇ ਸਾਡਾ ਮੁੱਖ ਮੰਤਰੀ ਸੁਪਰੀਮ ਕੋਰਟ ਤੱਕ ਪੱਜਾ ਜਾਂਦਾ ਔਰ ਉਹਨੂੰ ਬੀਜੇਪੀ ਸਪੋਰਟ ਕਰ ਰਹੀ ਆ ਆ ਜਿਹੜੀ ਲਾਈਨ ਆ ਨਾ ਤੁਸ਼ਾਰ ਮੈਂਤਾ ਆ ਥੱਲੀ ਲਾਈਨ ਪੜੋ ਤੁਸੀਂ ਤੁਸ਼ਾਰ ਮੈਂਤਾ ਬੀਜੇਪੀ ਦਾ ਸਲਿਸਟਰ ਜਨਰਲ ਆ ਉਹ ਕਹਿ ਰਿਹਾ ਕਿ ਜਿਹੜਾ ਪੰਜਾਬ ਸਰਕਾਰ ਸਿਕਿਉਰਟੀ ਨੂੰ ਲੈ ਕੇ ਮੁੱਦਾ ਉਠਾ ਰਹੀ ਆ ਅਸੀਂ ਇਹਦੀ ਸਪੋਰਟ ਕਰਦੇ ਆ ਹੋ ਗਿਆ ਸਾਬਤ ਕਿ ਜੇ ਐਨਐਸਸੀ ਲਗਣੀ ਆ ਨੌਜਵਾਨਾਂ ਤੇ ਡਿਬਰੂਗੜ ਚੱਕ ਕੇ ਵੇਚਣੇ ਆ ਤੇ ਬੀਜੇਪੀ ਤੇ ਭਗਵੰਤ ਮਾਨ ਦਾ ਜੁਆਇੰਟ ਆਪਰੇਸ਼ਨ ਆ ਜੇ ਕਿਸਾਨਾਂ ਨੂੰ ਕੁੱਟਿਆ ਜਾਣਾ ਉੱਥੇ ਸ਼ੰਭੂ ਬਾਰਡਰ ਦੇ ਉੱਤੇ ਤੇ ਨਾਲ ਉਹਨਾਂ ਦੇ ਲਾਠੀਆਂ ਵਜਣੀਆਂ ਡੇਰ ਗਏ ਸਮਝਨੇ ਆ ਸ਼ੁਭਕਰਨ ਮਾਰਨਾ ਪ੍ਰੀਤਪਾਲ ਬੋਰੀ ਚ ਚੱਕ ਕੇ ਲੈ ਕੇ ਜਾਣਾ ਤੇ ਸਾਡੇ ਇੱਕ ਗਰਦਰੀਆ ਦੇ ਅੰਦਰ ਵੜ ਕੇ ਉਹਨਾਂ ਨੇ ਹਮਲਾ ਕਰਨਾ ਤੇ ਜੁਆਇੰਟ ਆਪਰੇਸ਼ਨ ਆ ਭਗਵੰਤ ਮਾਨ ਦਾ ਤਾਂ ਬੀਜੇਪੀ ਦਾ ਇਸ ਲਈ ਮੇਰੇ ਸਤਿਕਾਰਯੋਗ ਵੋਟਰੋ ਅੱਜ ਲੋਕ ਸਭਾ ਦੀ ਇਲੈਕਸ਼ਨ ਚੱਲ ਰਹੀ ਹੈ ਵੋਟ ਤੁਸੀਂ ਆਪਣੀ ਮਰਜ਼ੀ ਨਾਲ ਪਾਉਣੀ ਮੈਨੂੰ ਕੋਈ ਇਤਰਾਜ਼ ਨਹੀਂ ਕਰ ਮੈਂ ਇਕੱਲੇ ਸਿਰੂਰ ਦੀ ਅਪੀਲ ਨਹੀਂ ਕਰਨ ਲੱਗਿਆ ਮੈਂ ਸੂਬੂ ਪੰਜਾਬ ਦੇ ਲੋਕਾਂ ਨੂੰ ਕਹਿਣ ਲੱਗਿਆ ਕਿ ਇਹਨਾਂ ਦਾ ਕਿਰਦਾਰ ਪਹਿਚਾਨੋ ਇਹ ਪੰਜਾਬ ਦੇ ਹਤੈਸ਼ੀ ਨਹੀਂਗੇ ਇਹ ਪੰਜਾਬ ਦੇ ਦੁਖੀ ਨੇ ਇਹਨਾਂ ਨੇ ਪੰਜਾਬ ਦਾ ਖਜ਼ਾਨਾ ਪਿਛਲੇ ਦੋਆਂ ਸਾਲਾਂ ਚ 70000 ਕਰੋੜ ਤੋਂ ਉੱਤੇ ਕਰਜ਼ਾ ਛਾੜ ਦਿੱਤਾ ਨਸ਼ੇ ਬੇਤਹਾਸ਼ਾ ਨੇ ਪੰਜਾਬ ਦੇ ਵਿੱਚ ਬੱਚੇ ਆ ਨਸਾ ਚ ਟੀਕੇ ਲਾ ਲਾ ਕੇ ਗਲੀਆਂ ਰੂੜੀਆਂ ਦੇ ਉੱਤੇ ਗੰਦਾਂ ਦੇ ਉੱਤੇ ਉਹਨਾਂ ਦੀਆਂ ਲਾਸ਼ਾਂ ਟਿੱਕੀਆਂ ਪਈਆਂ ਨੇ ਅੱਜ ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਸੰਗਰੂਰ ਆ ਐਕਸਾਈਜ਼ ਦਾ ਮਨਿਸਟਰ ਜਿਹੜਾ ਹਰਪਾਲ ਚੀਮਾ ਇਹਦੇ ਆਪਣੇ ਹਲਕਾ ਡਿੜਬਾ ਦੇ ਗੁਜਰਾ ਪਿੰਡ ਵਿੱਚ 25 ਦਲਿਤ ਗਰੀਬ ਬੰਦੇ ਜ਼ਿਲੀਲੀ ਸ਼ਰਾਬ ਪੀ ਕੇ ਮਰ ਗਏ। ਦੈਟ ਸ਼ੋਜ਼ ਮਾਫੀਆ 올ਓਵਰ ਪੰਜਾਬ ਲਿਕਰ ਮਾਫੀਆ ਕੇਬਲ ਮਾਫੀਆ ਰੀਅਲ اسٹیਟ ਮਾਫੀਆ ਟਰੱਕ ਮਾਫੀਆ ਇਲੀਗਲ ਸੈਂਡ ਮਾਈਨਿੰਗ ਮਾਫੀਆ ਮੇਰੇ ਮਨੂ ਮੇਰੇ ਕੋ ਰਿਪੋਰਟ ਭਈ ਹੈ। ਏਡੀਜੀ ਪੰਜਾਬ ਪੁਲਿਸ ਦੀ ਇੰਟੈਲੀਜੈਂਸ ਜਿਹੜਾ ਕਹਿੰਦਾ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਸ਼ਰਿਆਮ ਦਿਨ ਦਿਹਾੜੇ ਗੈਰ ਕਾਨੂੰਨੀ ਮਾਈਨਿੰਗ ਤੇ ਕੀ ਬਦਲਿਆ ਹੈ ਕਿਚਰੀਵਾਲ ਸਾਹਿਬ ਤੁਸੀਂ ਤਾਂ ਕਹਿੰਦੇ ਸੀ ਮੈਂ 20000 ਕਰੋੜ ਰੁਪਇਆ ਮਾਈਨਿੰਗ ਤੋਂ ਗੈਰਕਾਨੂੰਨੀ ਬਚਾ ਕੇ ਤੇ ਪੰਜਾਬ ਦੇ ਲੋਕਾਂ ਦੇ ਖਜ਼ਾਨੇ ਪਰਾਂਗੇ 250 ਕਰੋੜ ਰੁਪਏ ਦੀ ਤੁਹਾਡੀ ਆਮਦਨ ਵਧਾ ਨਹੀਂ ਸਕੇ ਜੋ ਪਹਿਲਾਂ ਚੱਲਦੀ ਸੀ ਉਹੀ ਆਮਦਨ ਜਿਹੜੀ ਹੈ ਉਹਦੇ ਤੋਂ ਆਉਂਦੀ ਆ ਔਰ ਸਭ ਤੋਂ ਵੱਡੀ ਜਿਹੜੀ ਗੱਲ ਮੈਂ ਇਸ ਵੇਲੇ ਕਹਿਣਾ ਚਾਹਣਾ ਇੱਕ ਪਾਰਟੀ ਨੇ ਆਪਣੇ ਸਿਧਾਂਤ ਘੜੇ ਸੀ 2014 ਜੀ 10 ਸਾਲਾਂ ਚ ਉਹਨਾਂ ਸਿਧਾਂਤਾਂ ਨੂੰ ਪੈਰਾ ਥੱਲੇ ਰੋਂਦ ਕੇ ਲੋਕਾਂ ਦੇ ਜਜ਼ਬਾਤਾਂ ਜਿਹੜਾ ਇਨਕਲਾਬ ਦਾ ਨਾਰਾ ਆਇਆ ਉਹਦਾ ਕਤਲ ਕੀਤਾ ਨੇ ਡਾਕਟਰ ਗਾਂਧੀ ਠੀਕ ਕਹਿੰਦੇ ਨੇ ਕਿ ਇਹਨਾਂ ਨੇ ਸ਼ਬਦ ਇਨਕਲਾਬ ਦਾ ਗਰਭ ਪਾਤ ਕੀਤਾ ਹੈ ਫੈਸਲਾ ਤੁਸੀਂ ਕਰਨਾ ਵਾ ਕਿ ਕਿ ਇਸ ਤਰ੍ਹਾਂ ਦੇ ਬੰਦੇ ਜਿਹੜੇ ਡਿਫੈਕਸ਼ਨਸ ਪ੍ਰਮੋਟ ਕਰ ਰਹੇ ਨੇ ਜਿਹੜੇ ਆ ਰਾਜਕੁਮਾਰ ਚੱਪੇਵਾਲ ਫਰ ਕੇ ਦੀ ਬੰਮ ਰੋੜ ਕੇ ਉਹਨੂੰ ਕੋਡਾ ਕਰਕੇ ਤੇ ਉਹਨੂੰ ਉਮੀਦਵਾਰ ਬਣਾ ਲਿਆ ਹੁਸ਼ਾਰਪੁਰ ਤੋਂ ਔਰ ਜਿਹੜਾ ਦਲਵੀਰ ਗੋਲਡੀ ਜੇ ਭਗਵੰਤ ਤੂੰ ਇੱਡਾ ਹੀ ਤਕੜਾ ਸੀ ਸਾਰੇ ਸੰਗਰੂਰ ਦੇ ਵਿੱਚ ਤੈਨੂੰ ਫਿਰ ਆਪਣੇ ਆਪੋਨੈਂਟ ਧੋਲੀ ਦੀ ਉਦੀ ਮੱਧ ਦਿੱਤੀ ਲੋਡ ਪੈ ਗਈ ਤੂੰ ਉਦੀ ਵੀ ਬਾਂਬ ਰੋੜ ਕੇ ਕੋਡਾ ਕਰਕੇ ਤੂੰ ਆਪਣੇ ਨਾਲ ਲੈ ਕੇ ਗਏ ਹੋ ਤੁਸੀਂ ਆ ਡਿਫੈਕਟਰਸ ਜਿਹੜੇ ਪਵਨ ਤੀਨ ਨੂੰ ਐਕਐਮਐ ਅਕਾਲੀਆਂ ਦਾ ਜਲੰਧਰੋਂ ਤੁਹਾਨੂੰ ਲੈਣਾ ਪਿਆ ਕਿਉਂਕਿ ਤੁਹਾਡਾ ਸੁਸ਼ੀਲ ਕੁਮਾਰ ਰਿੰਕੂ ਜਿਹੜੀ ਦਿੱਲੀ ਸੀ ਉਹ ਉੱਡ ਗਈ ਸਮੇਤ ਟਿਕਟ ਲੈਗੇਜ ਕਮਲਦੇ ਫੋਲਤੇ ਜਾ ਕੇ ਬੈਠ ਗਈ ਜੀਪੀਐਕਐਮਐ ਫਤਿਹਗੜ੍ਹ ਸਾਹਿਬ ਪਾਰਟੀ ਜਿਹੜੀ ਕਹਿੰਦੀ ਸੀ ਅਸੀਂ ਤਾਂ ਕਤਰਾਂ ਕੀਮਤਾਂ ਵਾਲੀ ਪਾਰਟੀ ਹੈ ਉਹ ਡਿਫੈਕਟਰਸ ਨੂੰ ਪ੍ਰਮੋਟ ਕਰ ਰਹੀ ਹੈ ਉਹਨਾਂ ਕੋਲ 13 ਬੰਦੇ ਨਹੀਂ ਹਨ ਪੰਜਾਬ ਦੀ ਲੋਕ ਸਭਾ ਖੜੇ ਕਰਨ ਵਾਸਤੇ ਪੰਜ ਮਨਿਸਟਰ 3 एमएलए ਇੱਕ ਕਮੇਡੀਅਨ ਤੇ ਤਿੰਨ तितਲੀਆਂ ਇਹਨਾਂ ਦੀ ਤੇ ਜਿਹੜੀ ਚੋਣ ਲਿਸਟ ਆ ਤੇ ਉਹਦਾ ਕੀ ਜਾਂਦੇ ਅਸੀਂ ਤਾਂ ਇਨਕਲਾਬ ਲੈ ਕੇ ਆਵਾਂਗੇ ਸਿੱਧੇ ਪੰਜਾਬ ਨੂੰ ਅਸੀਂ ਰੰਗਲਾ ਕਰਤਾ ਆ ਰੰਗਲਾ ਪੰਜਾਬ ਐ ਡਿਫੈਕਟਸ ਪ੍ਰਮੋਟ ਕਰਦੇ ਹਾਂ ਨਸ਼ੇ ਪ੍ਰਮੋਟ ਕਰਦੇ ਹਾਂ ਬੇਅਦਬੀਆਂ ਕਰਨ ਦੀ ਹਿਫਾਜ਼ਤ ਕਰਦੇ ਜਿਹੜੇ ਲੋਕਾਂ ਨੇ ਕੀਤਾ ਤੁਸੀਂ ਸੈਂਕਸ਼ਨ ਨਹੀਂ ਦੇ ਰਹੇ ਹੋਮ ਡਿਪਾਰਟਮੈਂਟ ਵਿੱਚ ਤੁਹਾਡੇ ਕੋਲ ਫਾਈਲ ਪਈ ਬਤੌਰ ਹੋਮ ਮਿਨਿਸਟਰ ਐਸਐਸਪੀ ਫਰੀਦਕੋਟ ਵੱਲੋਂ ਜਿਹੜਾ ਉਹਨਾਂ ਨੇ ਤੁਹਾਡੇ ਤੋਂ ਮੰਗੀ ਆ ਉਹਨਾਂ ਦੀ ਸੈਂਕਸ਼ਨ ਟੂ ਪ੍ਰੋਸੀਕਿਊਟ ਦਾ ਮੇਨ ਕਲਪਰੇਟਸ ਦਾ ਅਜਿਹੇ ਸੈਕਰੀਲੇਜ ਤੇ ਬੇਅਦਬੀ ਦੇ ਕੇਸਸ ਦੇ ਵਿੱਚ ਕਰਕੇ ਨਾ ਕੁਝ ਮੇਰੇ ਕੋ ਕਹਿਣ ਨੂੰ ਆ ਸਮਾ ਇਜਾਜ਼ਤ ਨਹੀਂ ਦਿੰਦਾ ਇਲੈਕਸ਼ਨ ਦਾ ਦੌਰ ਆ ਮੇਰੀ ਤੁਹਾਨੂੰ ਸਭ ਨੂੰ ਹੱਥ ਬੰਨ ਕੇ ਬੇਨਤੀ ਆ ਕਿ ਆਪਣੇ ਆਪਣੇ ਇਲਾਕੇ ਦੇ ਵਿੱਚ ਚੰਗੇ ਉਮੀਦਵਾਰ ਪਛਾਣੋ ਔਰ ਇਹਨਾਂ ਨੂੰ ਜਿਹੜੇ ਇੱਕ ਫਰਜ਼ੀ ਇਨਕਲਾਬ ਦਾ ਨਾਹਰਾ ਲਾ ਕੇ ਆਏ ਸੀ ਝੂਠੇ ਸੀ ਛੀਸ਼ ਮਹਿਲ ਵਿੱਚ ਰਹਿਣ ਵਾਲੇ ਸੋਨਿਆਂ ਨਾਲ ਲੱਤੇ ਹੋਏ 5-5 ਕਰੋੜ ਦੀਆਂ ਜੋਟਾ ਲਕਸਸ ਗੱਡੀਆਂ ਚੜਨ ਵਾਲੇ ਹਜ਼ਾਰ-ਹਜ਼ਾਰ ਗਨਮੈਨ ਲੈਣ ਵਾਲੇ ਰਾਜ ਕੇ ਵਿਸ਼ਟਾਚਾਰ ਕਰਨ ਵਾਲਿਆਂ ਨੂੰ ਇਹਨਾਂ ਨੂੰ ਜ਼ਰੂਰ ਪੰਜਾਬ ਚੋਂ ਚੱਲਦਾ ਕਰਨਾ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਆਪਣੀ ਵੋਟ ਨੂੰ ਪਾਉਣ ਲਈ ਜ਼ਰੂਰ ਉਸ ਵਾਹਿਗੁਰੂ ਦਾ ਨਾਮ ਲੈ ਕੇ ਈਸ਼ਵਰ ਅੱਲਾ ਰੱਬ ਦਾ ਨਾਮ ਲੈ ਕੇ ਇਮਾਨਦਾਰੀ ਨਾਲ ਵੋਟ ਪਾਓਗੇ ਔਰ ਆਪਣੀ ਅਪੀਲ ਮੈਂ ਜ਼ਰੂਰ ਕਰੂੰਗਾ ਕਿ ਤੁਸੀਂ ਸਾਰਿਆਂ ਨੂੰ ਬੇਨਤੀ ਹੈ ਕਿ ਸੰਗਰੂਰ ਦੇ ਵਿੱਚ ਤੁਸੀਂ ਤਗੜੇ ਹੋ ਕੇ ਮੇਰੀ ਅਮਦਦ ਕਰਨੀ ਪਾਰਟੀ ਵਜ ਤੋਂ ਉੱਤੇ ਉੱਟ ਕੇ ਵੋਟ ਮੰਗ ਰਿਹਾ ਅਕਾਲੀ ਦਲ ਦੀ ਵੀ ਮੰਗ ਰਿਹਾ ਵੋਟ अच्छे वॉलंटियर्स ਜਿਹੜੇ ਆਮ ਆਦਮੀ ਉਹਨਾਂ ਦੀ ਮੰਗ ਰਿਆਂ ਸੰਗਰੂਰ ਇੱਕ ਬਹੁਤ ਇਨਕਲਾਬੀ ਕਾਮਰੇਡਾਂ ਦਾ ਹਲਕਾ ਮੈਂ ਕਮਿਊਨਿਸਟ ਭਰਾਵਾਂ ਦੀ ਜਿਹੜੇ ਸੇਵਾ ਸਿੰਘ ਠਿਕਰੀਵਾਲ ਦੇ ਚੇਲੇ ਆ ਤੀਜਾ ਸਿਕ ਸੁਤੰਤਰ ਸੁਤੰਤਰ ਜੀ ਦੇ ਚੇਲੇ ਰਹੇ ਨੇ ਉਹਨਾਂ ਨੂੰ ਵੀ ਮੇਰੇ ਹੱਥ ਬਣ ਕੇ ਮਿਲਦੀ ਆ ਕਿਸਾਨ ਜਥੇਬੰਦੀਆਂ ਦਾ ਮੈਂ ਹਮੇਸ਼ਾ ਹਤਾਸ਼ੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਹੱਥ ਬਣ ਕੇ ਸਭ ਨੂੰ ਅਪੀਲ ਕਰਦਾ ਕਿਆ ਹੋਵਾਂ ਪਰੜ ਕੇ ਇੱਕ ਅੱਛਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰੀਏ ਪਰਸੋਂ ਦੋਸਤੋ ਮੈਂ ਇੱਕ ਆਪਣੇ ਪੇਪਰ ਫਾਈਲ ਕਰਨ ਜਾ ਰਿਹਾ ਹਾਂ 8 ਤਰੀਕ ਦਿਨ ਬੁੱਧਵਾਰ ਜਿਹੜਾ ਸੰਗਰੂਰ ਸ਼ਹਿਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮਾਰਕੀਟ ਹੈ ਉੱਥੇ ਆਪਾਂ ਇਕੱਠ ਕਰਾਂਗੇ ਸਵੇਰੇ 10 ਵਜੇ ਔਰ ਉਸ 10 ਵਜੇ ਤੋਂ ਕੱਟ ਲਾ ਕੇ ਗੱਲਬਾਤ ਕਰਕੇ ਸਿਆਸੀ મૂਲੰਕਣ ਕਰਕੇ ਇਹਦਾ ਜੋ ਪੰਜਾਬ ਇਸ ਵਕਤ ਗੁਜ਼ਰ ਰਿਹਾ ਉਸ ਤੋਂ ਬਾਅਦ ਅਸੀਂ ਉੱਥੋਂ ਜਾ ਕੇ ਡੀਸੀ ਸੰਗਰੂਰ ਦੇ ਆਪਣੇ ਨਾਮਿਨੇਸ਼ਨ ਪੇਪਰ ਮੈਂ ਫਾਈਲ ਕਰੂੰਗਾ ਉਹਦੇ ਵਿੱਚ ਮੈਂ ਤੁਹਾਨੂੰ ਸਭ ਨੂੰ ਖੁੱਲਾ ਸੱਦਾ ਦਿੰਦਾ ਸਾਰੀਆਂ ਪਾਰਟੀਆਂ ਦੇ ਬੰਦਿਆਂ ਨੂੰ ਨੌਜਵਾਨਾਂ ਨੂੰ ਗਰੀਬਾਂ ਨੂੰ ਲਤਾੜਿਆ ਹੋਇਆਂ ਨੂੰ ਕਿਰਤੀਆਂ ਨੂੰ ਕਾਮਿਆਂ ਨੂੰ ਔਰ ਵਪਾਰੀ ਛੋਟੇ ਦੁਕਾਨਦਾਰ ਨੂੰ ਸ਼ਹਿਰਦਾਰੀਆਂ ਨੂੰ ਔਰਤਾਂ ਨੂੰ ਬੱਚਿਆਂ ਨੂੰ ਕਿਹਾਓ ਮੇਰਾ ਸਾਥ ਦਿਓ ਤਾਂ ਕਿ ਆਪਾਂ ਸੰਗਰੂਰ ਦਾ ਕਿਲਾ ਜਿਹੜਾ ਕਹਿੰਦੇ ਖੋਤੀ ਉਸ ਹਟਾਈਏ ਔਰ ਸੱਚ ਦਾ ਕਿਲਾ ਉਸ ਦੀ بنیاد ਰੱਖੀਏ ਤੇ ਲੋਕ ਸਭਾ ਵਿੱਚ ਜਾ ਕੇ ਤੁਹਾਡੇ ਜਜ਼ਬਾਤਾਂ ਦੀ ਮੈਂ ਤਰਜਮਾਨੀ ਕਰ ਸਕਾਂ ਮੇਰੇ ਨਾਲ ਜੁੜਨ ਵਾਸਤੇ ਬਹੁਤ ਸ਼ੁਕਰੀਆ ਲੇਕਿਨ ਸਿੱਧੂ ਮੂਸੇਵਾਲੇ ਦੇ ਨਾਲ ਹੋਏ ਅਨਿਆਏ ਦਾ ਆਪਾਂ ਜ਼ਰੂਰ ਮਸਲਾ ਚੱਕ ਕੇ ਰੱਖਾਂ ਔਰ ਅਲਟੀਮੇਟਲੀ ਇੱਕ ਦਿਨ ਸਿੱਧੂ ਮੂਸੇਵਾਲੇ ਨੂੰ ਇਨਸਾਫ ਲੈ ਕੇ ਦੇਣਾ ਹੀ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ